Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਆ, ਚਾਰ ਲੱਡੂ ਤੇ ਇੱਕ ਨਾਰੀਅਲ ਖਵਾਜੇ ਸਾਹਿਬ ਦਾ ਢਾਲਾ ਆ। ਇਹ ਢਾਲੇ ਦੇ ਨਾਲ ਘਰ ਦੇ ਵਿੱਚੋਂ ਜਿੰਨੇ ਵੀ ਬੰਧਨ ਮਾਰੇ ਹੋਏ ਆ, ਬੰਧਨ ਕੀਤੇ ਹੋਏ ਆ ਘਰ ਦੇ ਵਿੱਚ, ਤੁਹਾਡੇ ਸਰੀਰ ਦੇ ਉੱਤੇ, ਤੁਹਾਡੇ ਘਰ ਦੇ ਉੱਤੇ ਬੰਨਣ ਕੀਤੇ ਹੋਏ ਸਾਰੇ ਬੰਧਨ ਖੋਲ੍ਹਣ ਵਾਸਤੇ ਖਵਾਜੇ ਪੀਰ ਦਾ ਇਹ ਢਾਲਾ ਆ। ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਤੇ ਦੋਸਤੋ, ਇਸ ਢਾਲੇ ਨੂੰ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖ ਲੈਣਾ। ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਸਾਡੀਆਂ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਚਾਰ ਲੱਡੂਆਂ ਤੇ ਇੱਕ ਨਾਰੀਅਲ ਦੇ ਇਸ ਢਾਲੇ ਬਾਰੇ, ਜਿਹੜਾ ਕਿ ਖਵਾਜਾ ਸਾਹਿਬ ਦਾ ਬਹੁਤ ਹੀ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਤਾਂ ਦੋਸਤੋ, ਇਸ ਢਾਲੇ ਬਾਰੇ ਜੇ ਗੱਲ ਕਰਾਂ ਤੇ ਇਸ ਢਾਲੇ ਨੂੰ ਅੱਜ ਤੱਕ ਜਿਹਨੇ ਵੀ ਪ੍ਰਯੋਗ 'ਚ ਲਿਆਂਦਾ, ਜਿਹਨੇ ਵੀ ਕੀਤਾ ਆ, ਉਹਨੂੰ ਬੈਨੀਫਿਟ ਤੇ ਲਾਭ ਹੋਇਆ ਹੀ ਹੋਇਆ ਆ। ਕੋਈ ਬੰਦਾ ਖਾਲੀ ਨਹੀਂ ਮੁੜਿਆ ਇਸ ਢਾਲੇ ਨਾਲ। ਜਿਹਦੇ ਵੀ ਘਰ ਦੇ ਵਿੱਚ ਕੋਈ ਬੰਧਨ ਕੀਤਾ ਹੋਇਆ ਜਾਂ ਸਰੀਰ ਦੇ ਉੱਤੇ ਬੰਨਣ ਮਾਰਿਆ ਹੋਇਆ, ਸਾਰਾ ਕੁਝ ਇਸ ਢਾਲੇ ਨੇ ਸਾਹਮਣੇ ਲਿਆ ਕੇ ਰੱਖ ਦਿੱਤਾ, ਖੋਲ੍ਹ ਕੇ ਰੱਖ ਦਿੱਤਾ। ਇਹ ਢਾਲਾ ਬਹੁਤ ਸ਼ੀਸ਼ੇ ਵਾਂਗੂ ਸਾਫ਼ ਹੈ, ਸਰਕਾਰਾਂ ਦਾ ਪਾਕ ਸਾਫ਼ ਢਾਲਾ ਆ, ਜੋ ਕਿ ਬਹੁਤ ਰਹਿਮਤਾਂ ਦੇ ਨਾਲ, ਬਹੁਤ ਸਰਕਾਰਾਂ ਨੇ ਬਹੁਤ ਆਪਣੇ ਪਿਆਰ ਦੇ ਨਾਲ ਇਸ ਢਾਲੇ ਨੂੰ ਕਰਨ ਨੂੰ ਕਿਹਾ ਆ। ਸੋ ਇਹ ਬਜ਼ੁਰਗਾਂ ਦਾ ਹੀ ਦਿੱਤਾ ਆਸ਼ੀਰਵਾਦ ਸੀ, ਬਜ਼ੁਰਗਾਂ ਨੇ ਇਸ ਢਾਲੇ ਨੂੰ ਕਿਹਾ ਸੀ ਕਰਨ ਨੂੰ, ਤਾਂ ਬਜ਼ੁਰਗਾਂ ਦੇ ਕਹਿਣ ਤੇ, ਬਜ਼ੁਰਗਾਂ ਦੇ ਦੇਣ ਦੇ ਨਾਲ ਹੀ ਸਾਰੇ ਲਾਭ ਹੁੰਦੇ ਆ। ਤੋ ਜਿਹੜੇ ਪਿੱਛੋਂ ਬਜ਼ੁਰਗਾਂ ਨੇ ਚੀਜ਼ ਦਿੱਤੀ ਹੁੰਦੀ ਹੈ, ਉਹਦਾ ਕੋਈ ਜਿਹੜਾ ਬੈਨੀਫਿਟ ਤੇ ਨੁਕਸਾਨ ਜਿਹੜਾ ਹੈ ਨਾ, ਨੁਕਸਾਨ ਤਾਂ ਕਦੀ ਹੁੰਦਾ ਹੀ ਨਹੀਂ ਗਾ, ਜਿਹੜਾ ਬੈਨੀਫਿਟ ਹੈ ਜ਼ਰੂਰ ਹੁੰਦਾ ਆ। ਔਰ ਬਹੁਤ ਪ੍ਰਾਚੀਨ ਤੇ ਪੁਰਾਣਾ ਢਾਲਾ ਆ, ਕੋਈ ਨਵਾਂ ਢਾਲਾ ਨਹੀਂ ਹੈਗਾ। ਤਾਂ ਦੋਸਤੋ, ਜਿਸ ਤਰ੍ਹਾਂ ਦੱਸਿਆ ਕਿ ਸਰੀਰ ਦਾ ਕੋਈ ਬੰਨਣ, ਦੁਕਾਨ ਦਾ, ਘਰ ਦਾ, ਕਿਸੇ ਤਰੀਕੇ ਦਾ ਕੋਈ ਬੰਨਣ ਇਸ ਢਾਲੇ ਦੇ ਨਾਲ ਸਕਿੰਟਾਂ 'ਚ ਖੁੱਲ੍ਹ ਜਾਂਦਾ ਆ। ਜਦੋਂ ਤੁਸੀਂ ਇਸ ਢਾਲੇ ਨੂੰ ਕਰਨ ਜਾਣਾ ਆ, ਇਹਦੇ ਨਾਲ ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਢਾਲੇ ਨੂੰ ਕਰਨ ਲਈ ਤੁਹਾਨੂੰ ਕੀ ਕਰਨਾ ਪੈਣਾ ਆ। ਸਭ ਤੋਂ ਪਹਿਲਾਂ ਜਦੋਂ ਇਹ ਢਾਲਾ ਤੁਸੀਂ ਕਰਨ ਜਾਣਾ, ਖਵਾਜਾ ਸਾਹਿਬ ਦੀ ਰਹਿਮਤ ਨਾਲ, ਖਵਾਜਾ ਸਾਹਿਬ ਦੀ ਕਿਰਪਾ ਦੇ ਨਾਲ, ਖਵਾਜਾ ਸਾਹਿਬ ਦਾ ਨਾਮ ਲੈ ਕੇ ਜਦੋਂ ਵੀ ਇਹ ਕੰਮ ਕੀਤਾ ਜਾਂਦਾ ਹੈ ਤੇ ਇਹ ਜਿਹੜਾ ਕੰਮ ਹੈ 100% ਲਾਭ ਹੁੰਦਾ। ਜਦੋਂ ਅਸੀਂ ਉਹਨਾਂ ਦੇ ਉੱਪਰ ਸਾਰੀ ਚੀਜ਼ ਸੁੱਟ ਦਿੰਦੇ ਹਾਂ ਤਾਂ ਇਹ ਚੀਜ਼ ਹੁੰਦੀ ਹੈ। ਸੋ ਅਸੀਂ ਇਹ ਚੀਜ਼ ਦੱਸ ਦਈਏ ਕਿ ਤੁਸੀਂ ਇਹ ਜਿਹੜਾ ਢਾਲਾ ਆ, ਤੁਸੀਂ ਆਪ ਤਾਂ ਕਰੋ ਕਰੋ, ਜਿਨ੍ਹਾਂ ਨੂੰ ਬੈਨੀਫਿਟ ਹੁੰਦਾ ਆ ਉਹਦਾ ਲਾਭ ਲਓ। ਜਿਹੜੇ ਵੀ ਦੁਨੀਆ ਦੇ ਉੱਤੇ ਬਹੁਤ ਦੁਖੀ ਲੋਕ ਨੇ, ਜਿਹੜੇ ਸਾਡੇ ਤੱਕ ਨਹੀਂ ਪਹੁੰਚ ਸਕਦੇ ਜਾਂ ਕਿਸੇ ਤੱਕ ਨਹੀਂ ਪਹੁੰਚ ਸਕਦੇ, ਜਿਹੜੇ ਕਿ ਖਰਚਾ ਵੀ ਨਹੀਂ ਕਰ ਸਕਦੇ, ਗਰੀਬ ਪਰਿਵਾਰਾਂ ਦੇ ਵਿੱਚੋਂ ਆ, ਉਹਨਾਂ ਨੂੰ ਵੀ ਇਹ ਵੀਡੀਓ ਤਾਂ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂ ਕਰਕੇ ਕਿਸੇ ਦਾ ਭਲਾ ਕਰਨ ਦੇ ਨਾਲ ਹਮੇਸ਼ਾ ਵਾਧਾ ਹੀ ਹੁੰਦਾ ਆ, ਕੋਈ ਨੁਕਸਾਨ ਨਹੀਂ ਹੁੰਦਾ। ਕਈ ਲੋਕ ਡਰਦੇ ਰਹਿੰਦੇ ਵੀ ਦੂਜੇ ਨੂੰ ਦੇ ਦਈਏ, ਜੇ ਉਹਦਾ ਸਹੀ ਹੋ ਗਿਆ ਸਾਡਾ ਨੁਕਸਾਨ ਹੋ ਜਾਣਾ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਜੇ ਕਿਸੇ ਦਾ ਭਲਾ ਕਰੋਗੇ ਤਾਂ ਰੱਬ ਤੁਹਾਡਾ ਵੀ ਭਲਾ ਨਾਲ ਹੀ ਕਰੇਗਾ। ਤੋ ਇਸ ਕਰਕੇ ਕੋਈ ਵੀ ਦੀਨ ਦੁਖੀ ਬੰਦਾ ਹੈ, ਉਹਨੂੰ ਜ਼ਰੂਰ ਦਿਆ ਕਰੋ। ਇੱਦਾਂ ਦੇ ਢਾਲੇ ਜਿਹੜੇ ਆ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹਨਾਂ ਦਾ ਭਲਾ ਹੋ ਸਕੇ। ਬਾਕੀ ਸਾਡਾ ਚੈਨਲ ਤਾਂ ਲੋਕਾਂ ਦੇ ਭਲੇ ਦੇ ਲਈ, ਲੋਕਾਂ ਦੀ ਭਲਾਈ ਦੇ ਲਈ ਜੁੜਿਆ ਆ, ਉਹ ਜੁੜੇ ਰਹਿਣਾ ਆ, ਜੁੜੇ ਕਰਦੇ ਰਵਾਂਗੇ ਅਸੀਂ ਤਾਂ ਭਲਾ। ਤੋ ਹੁਣ ਗੱਲ ਢਾਲੇ ਦੀ ਕਰ ਲਈਏ ਦੋਸਤੋ। ਇਹ ਜਿਹੜਾ ਢਾਲਾ ਆ, ਇੰਨਾ ਬਾਕਮਾਲ ਢਾਲਾ ਆ, ਬਹੁਤ ਬੈਨੀਫਿਟ ਇਹਦਾ ਮਿਲਦਾ ਹੀ ਮਿਲਦਾ ਆ। ਤੁਸੀਂ ਇਸ ਢਾਲੇ ਨੂੰ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਜਦੋਂ ਕਰਨਾ, ਖਵਾਜਾ ਸਾਹਿਬ ਜੀ ਦੇ ਅੱਗੇ ਫਰਿਆਦ ਬੇਨਤੀ ਲਾ ਕੇ ਹੀ ਢਾਲੇ ਨੂੰ ਸ਼ੁਰੂ ਕਰਨਾ ਹੈ। ਇਹ ਢਾਲਾ ਐਤਵਾਰ ਵਾਲੇ ਦਿਨ ਜਾਂ ਵੀਰਵਾਰ ਵਾਲੇ ਦਿਨ ਤੁਸੀਂ ਕਰ ਸਕਦੇ ਹੋ, ਠੀਕ ਹੈ। ਤੁਸੀਂ ਘਰ ਦੇ ਵਿੱਚ ਜਦੋਂ ਇਹ ਢਾਲਾ ਕਰਨਾ, ਸਭ ਤੋਂ ਪਹਿਲਾਂ ਘਰ ਦੇ ਵਿੱਚ 4 ਲੱਡੂ ਰੱਖ ਲੈਣੇ ਆ। 4 ਲੱਡੂ ਤੇ ਇੱਕ ਨਾਰੀਅਲ ਜਿਹੜਾ ਆ ਤੁਸੀਂ ਸਾਫ਼ ਲੈ ਆਉਣਾ। ਖਵਾਜਾ ਸਾਹਿਬ ਜੀ ਦੇ ਅੱਗੇ ਬੇਨਤੀ ਕਰਨੀ ਹੈ ਕਿ ਹੇ ਖਵਾਜਾ ਪੀਰ, ਸਾਨੂੰ ਨਹੀਂ ਪਤਾ ਸਾਡੇ ਘਰ ਦੇ ਵਿੱਚ ਕੀ ਹੈ, ਅਸੀਂ ਤਾਂ ਅਣਜਾਣ ਬੰਦੇ ਹਾਂ, ਸਾਨੂੰ ਨਹੀਂ ਪਤਾ ਸਾਡੇ ਘਰ ਦੇ ਉੱਤੇ ਕਿਹਨੇ ਕੀ ਬੰਧਨ ਮਾਰਿਆ। ਅਸੀਂ ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਇਸ ਬੰਧਨਾਂ ਚੋਂ ਮੁਕਤ ਹੋਣਾ ਚਾਹੁੰਦੇ ਹਾਂ। ਸਾਨੂੰ ਇਸ ਮੁਕਤੀ ਦਿਓ, ਸਾਨੂੰ ਇਸ ਬੰਧਨਾਂ ਚੋਂ ਮੁਕਤੀ ਦਿਓ, ਆਪਣਾ ਆਸ਼ੀਰਵਾਦ ਬਣਾਓ। ਜਦੋਂ ਇਹ ਢਾਲਾ ਕਰਨ ਜਾਣਾ, ਤੁਸੀਂ ਇੱਕ ਪਾਣੀ ਦਾ ਗਲਾਸ ਨਾਲ ਰੱਖ ਲੈਣਾ ਘਰ ਦੇ ਵਿੱਚ। ਫਿਰ ਤੁਸੀਂ ਇਹ ਜਿਹੜੇ 4 ਲੱਡੂ ਹੈ, ਪਹਿਲਾਂ ਤਾਂ ਆਪਣੇ ਸਿਰ ਤੋਂ 7 ਵਾਰ ਉਲਟੇ ਘੁਮਾ ਲੈਣੇ ਆ। ਫਿਰ ਉਸ ਤੋਂ ਬਾਅਦ ਘਰ ਦੇ ਜਿੰਨੇ ਵੀ ਕਮਰੇ ਆ ਸਾਰਿਆਂ 'ਚੋਂ 7 ਵਾਰ ਘੁਮਾ ਲੈਣਾ ਆ, ਉਲਟਾ ਘੁਮਾਉਣਾ ਆ। ਕੋਈ ਵੀ ਘਰ ਦਾ ਜੀਅ ਜਿਹੜਾ ਆ, ਕੋਈ ਨਹੀਂ ਰੁਕਣਾ ਨਹੀਂ, ਛੱਡਣਾ ਨਹੀਂ ਜਿਹਦੇ ਉੱਤੇ ਨਾ ਘੁਮਾਉਣਾ ਹੋਵੇ, ਸਾਰਿਆਂ ਉੱਤੋਂ ਘੁਮਾ ਲੈਣੇ ਆ। ਘੁਮਾਉਣ ਤੋਂ ਬਾਅਦ ਤੁਸੀਂ ਨਾਰੀਅਲ ਨੂੰ ਵੀ ਇਸੇ ਤਰ੍ਹਾਂ 7 ਵਾਰ ਉਲਟਾ ਘੁਮਾ ਕੇ ਰੱਖ ਦੇਣਾ। ਇੱਕ ਲਿਫਾਫੇ ਦੇ ਵਿੱਚ ਇਹ ਸਾਰਾ ਸਮਾਨ ਤੁਸੀਂ ਪਾ ਲੈਣਾ। ਲਿਫਾਫੇ ਦੇ ਵਿੱਚ ਪਾ ਕੇ ਇਹਨੂੰ ਸਮਾਨ ਨੂੰ ਤੁਸੀਂ ਰੱਖ ਦੇਣਾ। ਫਿਰ ਤੁਸੀਂ ਇਸ ਸਮਾਨ ਨੂੰ ਚੱਲਦੇ ਪਾਣੀ ਦੇ ਵਿੱਚ, ਕਿਤੇ ਵੀ ਪਾਣੀ ਚੱਲਦਾ ਹੋਵੇ, ਚੱਲਦੇ ਪਾਣੀ ਦੇ ਵਿੱਚ ਬਹਾ ਦੇਣਾ। ਔਰ ਜਦੋਂ ਵੀ ਇਹ ਕੰਮ ਕਰਨ ਜਾਣਾ ਹੈ ਤੁਸੀਂ, ਕੋਈ ਵੀ ਕਰ ਸਕਦਾ, ਬੱਚਾ, ਕੋਈ ਔਰਤ, ਕੋਈ ਬੰਦਾ, ਸਾਰੇ ਇਹ ਢਾਲਾ ਕਰ ਸਕਦੇ ਆ। ਅਤੇ ਚੱਲਦੇ ਪਾਣੀ 'ਤੇ ਜਦੋਂ ਪਾਉਣਾ ਤਾਂ ਪਿੱਛੇ ਮੁੜ ਕੇ ਨਹੀਂ ਦੇਖਣਾ, ਪਿੱਛੇ ਮੁੜ ਕੇ ਬਿਲਕੁਲ ਨਹੀਂ ਦੇਖਣਾ, ਨਾ ਕਿਸੇ ਨਾਲ ਗੱਲ ਕਰਨੀ, ਨਾ ਕੋਈ ਰੋਕੇ ਟੋਕੇ, ਕਿਸੇ ਨੂੰ ਬੁਲਾਉਣਾ ਨਹੀਂ। ਤੁਸੀਂ ਆਪਣਾ ਕਰਮ ਕਰਕੇ ਵਾਪਸ ਆ ਜਾਣਾ। ਦੇਖਿਓ, ਇਸ ਢਾਲੇ ਨੂੰ ਕਰਨ ਦੇ ਨਾਲ ਹੀ ਤੁਹਾਨੂੰ ਇਹਦਾ ਲਾਭ ਮਿਲ ਜਾਣਾ। ਪਰ ਇਹ ਢਾਲਾ ਤੁਸੀਂ 5 ਵਾਰ ਜ਼ਰੂਰ ਕਰਿਓ। 5 ਵਾਰ ਦੇ ਨਾਲ ਕੀ ਹੋਏਗਾ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ 'ਤੇ ਮੁਸੀਬਤਾਂ ਹੋਣਗੀਆਂ, ਸਾਰੀਆਂ ਦੂਰ ਕਰ ਦੇਣਗੇ ਸਰਕਾਰ। ਸੋ ਜਿੰਨਾ ਅਸੀਂ ਕਹਿੰਦੇ ਗੁੜ ਪਾਓ ਉਨਾ ਹੀ ਫਲ ਮਿੱਠਾ ਹੁੰਦਾ ਆ, ਅਤੇ ਗੁੜ ਪਾਉਣ ਦੇ ਨਾਲ ਹੀ ਮਿਠਾਸ ਆਉਣੀ ਹੈ। ਅਤੇ ਇਸ ਨੂੰ ਕਰਕੇ ਜ਼ਰੂਰ ਦੇਖਣਾ, ਸਾਡਾ ਅਜ਼ਮਾਇਆ ਹੋਇਆ ਢਾਲਾ ਆ। ਅਤੇ ਬਾਕੀ ਜਿਹੜਾ ਜਲ ਤੁਹਾਨੂੰ ਦੱਸਿਆ, ਉਹ ਘਰ ਦੇ ਵਿੱਚ ਛਿੱਟਾ ਦੇ ਦੇਣਾ। ਅਤੇ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।